ਆ ਪਿਓ ਪੁੱਤ ਦੀ ਜੋੜੀ ਨਾਲ ਮਿਲਾਉਣ ਲੱਗਿਆ ਮੈਂ, ਇਹਨਾਂ ਨੂੰ ਆਪਾਂ ਸਪੋਰਟ ਕਰਨੀ ਆ। ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਇਹਨਾਂ ਦੋਵਾਂ ਨੂੰ ਸਪੋਰਟ ਕਰੋ ਜੀ। ਆ ਬਾਈ ਉਰੀ ਪਿੰਡ ਰਣੀਆਂ ਬਾਈ ਆਪਣਾ, ਰਣੀਏ ਦੇ ਆ, ਤੇ ਆ ਐਮਡੀ ਹੋਟਲ ਆ।
ਹਾਂਜੀ ਹਾਂਜੀ ਰਣੀਆਂ
ਇਧਰਲੇ ਪਾਸੇ ਬੱਧਨੀ ਕਲਾਂ ਰਹਿ ਜਾਂਦਾ, ਇੱਧਰ ਮੋਗਾ ਰਹਿ ਜਾਂਦਾ ਨਾ। ਤੇ ਇੱਥੇ ਇਹਨਾਂ ਨੇ ਆ ਕੰਮ ਸ਼ੁਰੂ ਕੀਤਾ। ਬਾਈ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, ਤੁਸੀਂ ਪਹਿਲ ਕੀਤੀ ਹੈ ਨਾ, ਕਿਉਂਕਿ ਆਪਣੇ ਪੰਜਾਬੀਆਂ ਨੂੰ ਆਪ ਹੀ ਕੰਮ ਕਰਨਾ ਪੈਣਾ, ਤਾਂ ਹੀ ਕੋਈ ਆਪਾਂ ਪ੍ਰਵਾਸੀਆਂ ਨੂੰ ਬਾਹਰ ਭੇਜ ਸਕਦੇ ਨਾ।
ਧੰਨਵਾਦ। ਹਾਂ ਹਾਂ ਵੀਰੇ,
ਨਹੀਂ ਤਾਂ ਪ੍ਰਵਾਸੀਆਂ ਨੇ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਰਾਜ ਕਰਨਾ ਸ਼ੁਰੂ ਕਰਤਾ। ਆਪਣੇ ਪੰਜਾਬੀ ਬਾਹਰ ਜਾ ਕੇ ਦਿਹਾੜੀਆਂ ਕਰਦੇ ਆ, ਪਰ ਆਹ ਸਰਦਾਰੀ ਵਾਲਾ ਕੰਮ ਆ ਨਾ ਬਾਈ, ਇੱਥੇ ਕੰਮ ਨਹੀਂ ਕਰਦੇ।
ਇੱਥੇ ਹਾਂ ਇੱਥੇ ਕੰਮ ਨਹੀਂ ਕਰ ਸਕਦੇ ਵੀਰੇ ਉਹ। ਹਾਂ
ਕਿਉਂਕਿ ਜੇ ਆਪਾਂ ਬਿਜ਼ਨਸ ਤੇ ਸਹੀ ਤਰੀਕੇ ਨਾਲ ਕਰਾਂਗੇ ਤਾਂ ਆਪਣਾ ਮੁਨਾਫਾ ਬਹੁਤ ਹੋਊਗਾ ਨਾ ਬਾਈ, ਜੇ ਸਹੀ ਤਰੀਕੇ ਨਾਲ ਕਰਾਂਗੇ।
ਹਾਂ ਹਾਂ, ਬਹੁਤ ਵਧੀਆ, ਬਹੁਤ।
ਜੇ ਪੰਜਾਬੀ ਪੰਜਾਬੀ ਤੋਂ ਚੀਜ਼ ਖਰੀਦਣ ਲੱਗ ਗਿਆ ਤੇ ਫਿਰ ਭਈਏ ਕਾਮਯਾਬ ਨਹੀਂ ਹੋਣਗੇ।
ਹਾਂ ਹਾਂ
ਅੱਜ ਭਈਏ ਦੇਖ ਸਕਦੇ ਹੋ ਤੁਸੀਂ ਵੀ ਸ਼ਹਿਰਾਂ ਦੇ ਵਿੱਚ ਕੋਠੀਆਂ ਲੈ ਲਈਆਂ ਭਈਆਂ ਨੇ ਨਾ, ਕਿੱਡੇ ਕਿੱਡੇ ਬਿਜ਼ਨਸ ਆਪਦੇ ਕੰਮ ਤੋਂ ਖੜੇ ਕਰ ਗਏ।
ਹਾਂ ਹਾਂ ਵੀਰੇ, ਹਾਂ
ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਪਰ ਆ ਬਾਈ ਉਹਨਾਂ ਨੇ ਬਹੁਤ ਘੈਂਟ ਕੰਮ ਕੀਤਾ। ਤੁਸੀਂ ਦੇਖ ਸਕਦੇ ਹੋ ਵੀ ਕੱਪੜਾ ਲੀੜਾ ਕਿੰਨਾ ਪਿਆ ਨਾ ਇੱਥੇ। ਤੇ ਬਾਈ ਫਿਰ ਜ਼ਿਮੀਂਦਾਰ ਪਰਿਵਾਰ ਨਾਲ ਹੀ ਸੰਬੰਧ ਰੱਖਦੇ ਹੋ?
ਹਾਂ, ਜਿਵੇਂ ਜਿਵੇਂ ਹਾਂ, ਜ਼ਿਮੀਂਦਾਰ ਵੀਰੇ, ਜ਼ਿਮੀਂਦਾਰ।
ਲਓ ਜੀ, ਬਾਈ ਹੋਰਾਂ ਨੇ ਸਟਾਰਟ ਕੀਤਾ।
ਹਾਂ ਆਪਾਂ।
ਬਾਈ ਕਹਿੰਦੇ ਵੀ ਸਾਡਾ ਖੇਤਾਂ ਦੇ ਵਿੱਚ ਘਰ ਆ, ਰਣੀਆਂ ਪਿੰਡ ਆ ਨਾ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਕੋਲੇ ਤੁਹਾਨੂੰ ਬੂਟ ਵੀ ਮਿਲ ਜਾਣਗੇ। ਤੇ ਆਹ ਬਾਈ, ਇਹ ਬੇਟਾ ਬਾਈ ਨਾਲ ਹੀ ਹੁੰਦਾ ਫਿਰ?
ਨਹੀਂ ਨਹੀਂ, ਬੇਟਾ ਵੀਰੇ ਜਦੋਂ ਫ੍ਰੀ ਹੁੰਦਾ ਉਹ ਨਾਲ ਆ ਜਾਂਦਾ ਹਾਂ।
ਅੱਛਾ ਅੱਛਾ ਅੱਛਾ, ਕੀ ਨਾਮ ਹੈ ਤੇਰਾ?
ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ। ਇਹ ਬਾਈ ਦੇ ਨਾਲ ਵੀ ਕੰਮ ਦੇ ਨਾਲ ਵਿੱਚ ਹੱਥ ਵਟਾਉਂਦਾ, ਅੱਜ ਛੁੱਟੀ ਕਰਕੇ ਆ ਨਾ ਇੱਥੇ ਆ। ਆਹ ਦੇਖੋ ਸਾਰਾ ਕੁਝ ਮਿਲ ਜੂਗਾ ਬਾਈ। ਤੇ ਕੋਟ ਇਧਰਲੇ ਪਾਸੇ ਗਾਹਕ ਵੀ ਦੇਖ ਸਕਦੇ ਹੋ ਬਾਈ। ਪਹਿਲਾਂ ਤਾਂ ਟਿਕਾਣਾ ਬਹੁਤ ਵਧੀਆ ਹਨਾ, ਇਹ ਲੰਘਦਾ ਕਰਦਾ ਇਧਰੋਂ ਵੀ ਕੋਈ ਬੱਧਨੀ ਤੋਂ ਵੀ ਆਉਂਦਾ ਜਾਂ ਉਧਰੋਂ ਵੀ ਆਉਂਦਾ, ਰਾਹ 'ਚ ਲੰਘਦਾ ਕਰਦਾ ਜਿਹਦੀ ਨਿਗਾਹ ਪੈਂਦੀ ਉਹ ਖੜ ਜਾਂਦਾ।
ਹਾਂ, ਟਿਕਾਣਾ ਵੀਰੇ,
ਤੇ ਆਹ ਬੂਟਾਂ ਦਾ ਕੀ ਰੇਟ ਆ ਬਾਈ?
ਲੋਕੇਸ਼ਨ ਬਹੁਤ ਵਧੀਆ ਵੀਰੇ। ਵੀਰੇ ਤਾਂ ਤਿੰਨ ਸੌ ਤੋਂ ਸ਼ੁਰੂ ਹੋਏ ਤੇ ਵੈਸੇ ਨਾ ਮੇਰੇ ਕੋਲ ਢਾਈ ਦੋ ਸੌ ਦੇ ਵੀ ਹੈਗੇ ਆ ਸਾਰੇ ਰੇਂਜ, ਉਹ ਇਸ ਵਾਰ ਤਾਂ ਖਤਮ ਆ ਸਾਰਾ ਕੁਝ।
ਅੱਛਾ,
ਰੇਂਜ ਸ਼ੁਰੂ ਦੋ ਸੌ ਤੋਂ ਹੋ ਜਾਂਦੀ ਆਪਣੀ ਤੋਂ।
ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ।
ਹਾਂ ਹਾਂ, ਦੋ ਸੌ ਢਾਈ ਸੌ।
ਆਹ ਦੋ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ ਬਾਈ, ਰੇਟ ਬਹੁਤ ਜਾਇਜ਼ ਰੱਖੇ ਹੋਏ ਆ। ਇਧਰਲੇ ਪਾਸੇ ਤੁਹਾਨੂੰ ਯਾਰ ਇੱਕ ਗੱਲ ਮੈਂ ਦੇਖ ਕੇ ਹੈਰਾਨ ਹੋ ਗਿਆ ਬਾਈ ਇੱਥੇ ਵੀ, ਇੱਥੇ ਜਿਵੇਂ ਆਪਾਂ ਕਹਿੰਦੇ ਵੀ ਸੇਲ ਵਾਲਾ ਸਿਸਟਮ ਨਹੀਂ ਹੈਗਾ। ਰੇਟ ਤੁਹਾਨੂੰ ਜ਼ਰੂਰ ਜਾਇਜ਼ ਮਿਲਣਗੇ, ਪਰ ਚੀਜ਼ ਤੁਹਾਨੂੰ ਕੁਆਲਿਟੀ ਦੀ ਮਿਲੂਗੀ। ਸਭ ਤੋਂ ਵੱਡਾ ਮੇਨ ਮੰਤਵ ਤਾਂ ਇਹੀ ਆ ਵੀ ਵੱਡੇ ਵੱਡੇ ਮੌਲਾਂ ਛੱਡ ਕੇ, ਚਲੋ ਜਿਹਨੇ ਪੈਸੇ ਲਾਉਣੇ ਆ ਲਾਉਂਦਾ ਵੀ ਆ, ਪਰ ਪੰਜਾਬੀ ਭਰਾ ਤੋਂ ਵੀ ਚੀਜ਼ ਖਰੀਦ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ। ਤੇ ਫਿਰ ਕੱਪੜਾ ਵੀ ਗਾਰੰਟੀ ਵਾਲਾ ਹੀ ਹੁੰਦਾ ਹੈ ਬਾਈ? ਮੈਂ ਕੱਪੜੇ ਲੀੜੇ ਦੀ ਗਾਰੰਟੀ ਵਧੀਆ ਹੁੰਦੇ ਆ?
ਹਾਂ, ਹਾਂਜੀ ਹਾਂਜੀ। ਹਾਂ, ਕੱਪੜੇ ਵੀਰੇ ਗਾਰੰਟੀ ਵਾਲੇ ਵੀ ਹੁੰਦੇ ਆ। ਜਿਵੇਂ ਹੁਣ ਦੇਖੋ ਦੋ ਢਾਈ ਸੌ ਦੇ ਵਿੱਚ ਕੀ ਆਉਂਦਾ ਹਨਾ, ਜਦੋਂ ਮਾੜੇ ਗਾਰੰਟੀ ਵਾਲੇ ਕੱਪੜੇ ਆ, ਉਹ ਰੇਂਜ ਜਮਾ ਸਹੀ ਹੋਊਗੀ।
ਹੂੰ, ਸਹੀ ਗੱਲ ਆ ਬਈ, ਉਹੋ ਜਿਹਾ ਸਿਸਟਮ ਨਹੀਂ ਮਿਲਣਾ।
ਹਾਂ, ਰੇਂਜ ਜਾਣੀ ਕਿ ਕੁਆਲਿਟੀ ਹੋਊਗੀ, ਉਹਦੇ ਰੇਟ ਘੱਟ ਹੋਊਗਾ।
ਹੂੰ, ਰੇਂਜ ਜਮਾ ਸਹੀ ਰੇਟ। ਉਧਰਲੇ ਪਾਸੇ ਕੋਟ ਵੀ ਪਏ ਆ ਨਾ, ਬਟੂਏ ਵੀ ਹੋ ਗਏ ਇਧਰਲੇ ਪਾਸੇ, ਆ ਸਵੈਟ ਸ਼ਰਟਾਂ ਆ ਗਈਆਂ।
ਹਾਂ, ਸਾਰਾ ਸਾਰਾ ਕੁਝ ਬਹੁਤ ਵਧੀਆ। ਆਹ ਦੇਖੋ ਹੁਣ ਜਿਵੇਂ ਸਵੈਟ ਸ਼ਰਟਾਂ, ਇਹ ਜਾਣੀ ਕਿ ਨਾਰਮਲ ਰੇਂਜ ਚ ਆ, ਪੰਜ ਚਾਰ ਦੇ ਵਿੱਚ ਜਾਂ ਸਾਢੇ ਪੰਜ ਸੌ ਦੇ ਵਿੱਚ ਇਹ ਮੇਰੇ ਕੋਲ ਹੁੰਦੀ ਆ ਕੁਆਲਿਟੀ।
ਹੂੰ,
ਇਹ ਤੇ ਬੁਰ ਨਹੀਂ ਆਉਂਦੀ ਕਿ ਵਧੀਆ ਕੁਆਲਿਟੀ ਆ।
ਓਕੇ ਓਕੇ ਓਕੇ। ਅੱਛਾ, ਵਧੀਆ ਕੁਆਲਿਟੀ ਵਾਲੀਆਂ ਸਾਰੀਆਂ ਹੀ ਮਿਲ ਜਾਣਗੀਆਂ ਬਾਈ।
ਹਾਂ,
ਆ ਦਸਤਾਨੇ ਵਗੈਰਾ ਹੋ ਗਏ, ਜੈਕਟਾਂ ਹੋ ਗਈਆਂ। ਤੇ ਆਉਣਾ ਕਿੱਥੇ ਆ, ਮੈਂ ਤੁਹਾਨੂੰ ਲੋਕੇਸ਼ਨ ਇੱਕ ਵਾਰ ਦੁਬਾਰਾ ਸਮਝਾ ਦਿੰਦਾ।
ਸਾਰਾ ਕੁਝ।
ਆ ਬੱਧਨੀ ਕਲਾਂ ਨੂੰ ਸੜਕ ਚਲੀ ਜਾਂਦੀ ਆ। ਆਪਾਂ ਇਸ ਟਾਈਮ ਐਮਡੀ ਹੋਟਲ ਕੋਲੇ ਖੜੇ ਆ, ਚਾਹੇ ਇਹਦੀ ਗੂਗਲ ਤੇ ਲੋਕੇਸ਼ਨ ਭਰ ਲਿਓ ਤੇ ਉਹਦੇ ਬਿਲਕੁਲ ਸਾਹਮਣੇ। ਬਾਈ ਡੇਲੀ ਆਉਣੇ ਹੋ ਫਿਰ ਕੋਈ ਐਂ ਤਾਂ ਨਹੀਂ ਵੀ ਛੁੱਟੀ ਕਰ ਲਈ ਕਿਸੇ ਦਿਨ?
ਹਾਂ, ਡੇਲੀ ਡੇਲੀ ਵੀਰੇ। ਨਹੀਂ ਨਹੀਂ ਨਹੀਂ, ਡੇਲੀ ਆਉਣਾ ਮੈਂ।
ਡੇਲੀ।